ਨਵੀਆਂ ਜਾਰੀ ਟੈਸਟ ਰੈਂਕਿੰਗਸ 'ਚ ਭਾਰਤ ਦੇ Virat Kohli ਨੂੰ 3 ਸਥਾਨਾਂ ਦਾ ਫਾਇਦਾ ਹੋਇਆ ਹੈ। Virat Kohli ਟੈਸਟ ਰੈਂਕਿੰਗ 'ਚ 15ਵੇਂ ਤੋਂ 12ਵੇਂ ਸਥਾਨ ਤੇ ਪਹੁੰਚ ਗਏ ਨੇ। ਵਿਰਾਟ ਨੇ ਆਸਟ੍ਰੇਲੀਆ ਵਿਰੁੱਧ 4 ਟੈਸਟ ਮੈਚਾਂ 'ਚ 4 ਸੈਂਕੜੇ ਜੜੇ ਅਤੇ ਕੁੱਲ 692 ਦੌੜਾਂ ਬਣਾਈਆਂ। ਕੋਹਲੀ ਦੇ ਇਸੇ ਪ੍ਰਦਰਸ਼ਨ ਦੇ ਚੱਲਦੇ ਕੋਹਲੀ ਦੇ ਰੇਟਿੰਗ ਅੰਕਾਂ 'ਚ ਵਾਧਾ ਹੋਇਆ ਅਤੇ ਕੋਹਲੀ 3 ਸਥਾਨਾਂ ਦੀ ਛਾਲ ਮਾਰ 12ਵੇਂ ਨੰਬਰ ਤੇ ਪਹੁੰਚ ਗਏ। ਦੂਜੇ ਪਾਸੇ ਇਸੇ ਸੀਰੀਜ਼ 'ਚ ਕਮਾਲ ਕਰਨ ਵਾਲੇ ਆਸਟ੍ਰੇਲੀਆ ਦੇ ਕਪਤਾਨ ਸਟੀਵਨ ਸਮਿਥ ਨੂੰ ਵੀ ਨਵੀਆਂ ਜਾਰੀ ਰੈਂਕਿੰਗਸ 'ਚ ਫਾਇਦਾ ਮਿਲਿਆ ਹੈ ਅਤੇ ਸਮਿਥ ਚੌਥੇ ਨੰਬਰ ਤੇ ਪਹੁੰਚ ਗਏ ਨੇ। ਬੱਲੇਬਾਜ਼ੀ ਦੀ ਕੈਟਾਗਰੀ 'ਚ ਕੁਮਾਰ ਸੰਗਕਾਰਾ ਚੋਟੀ ਤੇ ਕਾਬਜ਼ ਨੇ। ਸ੍ਰੀਲੰਕਾ ਦੇ ਸੰਗਕਾਰਾ ਨੇ ਨਿਊਜ਼ੀਲੈਂਡ ਵਿਰੁੱਧ 2 ਟੈਸਟ ਮੁਕਾਬਲਿਆਂ ਦੀ ਸੀਰੀਜ਼ ਦੇ ਦੂਜੇ ਮੁਕਾਬਲੇ 'ਚ ਦੋਹਰਾ ਸੈਂਕੜਾ ਜੜਿਆ ਸੀ। ਸੰਗਕਾਰਾ ਨੂੰ ਦੋਹਰੇ ਸੈਂਕੜੇ ਦਾ ਲਾਭ ਰੈਂਕਿੰਗ 'ਚ ਮਿਲਿਆ ਅਤੇ ਸੰਗਕਾਰਾ ਟੌਪ ਤੇ ਪਹੁੰਚ ਗਏ। ਸਿਰਫ ਸੰਗਕਾਰਾ ਹੀ ਨਿਊਜ਼ੀਲੈਂਡ ਖਿਲਾਫ ਨਹੀਂ ਚਮਕੇ, ਬਲਕਿ ਨਿਊਜ਼ੀਲੈਂਡ ਦੇ ਕੇਨ ਵਿਲੀਅਮਸਨ ਨੇ ਵੀ ਸ੍ਰੀਲੰਕਾ ਖਿਲਾਫ ਦਮਦਾਰ ਪ੍ਰਦਰਸ਼ਨ ਕਰ ਆਪਣੀ ਰੈਂਕਿੰਗ 'ਚ ਸੁਧਾਰ ਕੀਤਾ। ਵਿਲੀਅਮਸਨ ਨੇ ਨਵੀਆਂ ਰੈਂਕਿੰਗਸ 'ਚ 7 ਸਥਾਨਾਂ ਦੀ ਛਾਲ ਮਾਰਦਿਆਂ 7ਵਾਂ ਸਥਾਨ ਹਾਸਲ ਕੀਤਾ ਹੈ। ਗੇਂਦਬਾਜ਼ੀ ਦੀਆਂ ਰੈਂਕਿੰਗਸ 'ਚ ਡੇਲ ਸਟੇਨ ਚੋਟੀ ਤੇ ਬਣੇ ਹੋਏ ਨੇ।